ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਖੜ੍ਹੇ ਹੈ। ਬਹੁਤ ਵੱਡੇ ਵਿਦਵਾਨ ਹੈ ਤੇ ਪਾਰਟੀ ਦੀ ਸੋਚ ਰੱਖਣ ਵਾਲੇ ਇਹ ਕੈਂਡੀਡੇਟ ਅਸੀਂ ਖੜ੍ਹੇ ਕੀਤੇ ਹੈਗੇ ਹੈ। ਪੂਰੇ ਪੰਥਕ ਹੈਗੇ ਹੈ ਤੇ ਇਹਨਾਂ ਦਾ ਪਰਿਵਾਰ ਵੀ ਪੂਰਾ ਪੰਥਕ ਹੈਗਾ ਤੇ ਇਹਨਾਂ ਨੇ ਸਾਡੀ ਪਾਰਟੀ ਦੀ ਸੇਵਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਤੋਂ ਬਾਅਦ ਇਹਨਾਂ ਨੇ ਨਾਲ ਲੱਗ ਕੇ ਕਦਮ ਕਦਮ ਤੇ ਨਾਲ ਚੱਲੇ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੈ। ਤੇ ਮੈਂ ਆਸ ਕਰਦਾ ਕਿ ਜੇ ਪਟਿਆਲੇ ਦੇ ਸੂਝਵਾਨ ਪੰਥਕ ਆਗੂ ਸਾਰੇ ਇਹਨਾਂ ਨੂੰ ਇਮਦਾਦ ਕਰਨਗੇ ਤਾਂ ਅਸੀਂ ਬੜੇ ਤੁਹਾਡੇ ਮਸ਼ਕੂਰ ਹੋਵਾਂਗੇ ਕਿ ਤੁਸੀਂ ਪੰਥ ਨੂੰ ਪਟਿਆਲੇ ਤੋਂ ਜਿਤਾਇਆ। ਪਿਛਲੀ ਵਾਰੀ ਇੱਕ ਵਾਰੀ ਪੰਥ ਇੱਥੇ ਜਿੱਤੀ ਹੈ, ਉਹ ਸੀਗੇ ਟੌਹੜਾ ਸਾਹਿਬ, ਔਰ ਉਹ ਚਿਰੋਕਣੀ ਗੱਲ ਹੋ ਗਈ ਹੈ। ਤੇ ਹੁਣ ਆਪਾਂ ਨੂੰ ਚਾਹੀਦਾ ਕਿ MP ਸਾਹਿਬ ਨੂੰ ਵੋਟ ਪਾ ਕੇ ਇਹਨਾਂ ਨੂੰ ਫਤਿਹ ਬਖਸ਼ੀਏ, ਜਿੱਥੇ ਅੜੇ ਹੋਏ ਸਿੱਖ ਮਸਲੇ ਤੇ ਪੰਜਾਬ ਦੇ ਅਸੀਂ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਹੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।